ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ ਉੜਦ ਦਾਲ ਦੇ ਭੱਲੇ। ਇਹ ਆਪਾਂ ਰਾਤ ਨੂੰ ਭਿਉਂਤੀ ਸੀ ਦਾਲ, ਤਿੰਨ ਚਾਰ ਘੰਟੇ ਵੀ ਭਿਉਂ ਲਓ ਤਾਂ ਵੀ ਵਾਧੂ ਰਹਿੰਦੀ ਹੈ। ਭਿਉਂ ਕੇ ਹੁਣ ਇਹਦੇ 'ਚ ਬਿਲਕੁਲ ਵੀ ਪਾਣੀ ਹੈ ਨਹੀਂਗਾ, ਇਹਨੂੰ ਪਾਣੀ ਆਪਾਂ ਕੱਢਤਾ ਤੇ ਆਪਾਂ ਮਿਕਸੀ 'ਚ ਪਾ ਕੇ ਇਹਨੂੰ ਗੇੜਾ ਦੇਵਾਂਗੇ ਤੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ। ਲਓ ਜੀ, ਦਾਲ ਆਪਾਂ ਪੀਹ ਲਈ ਤੇ ਬਸ ਇਸ ਤਰ੍ਹਾਂ ਦੀ ਕੰਸੈਂਟ ਹੋਣਾ ਚਾਹੀਦਾ ਇਹਦਾ ਮਤਲਬ। ਤੇ ਵਿੱਚ ਆਪਾਂ ਇਹਦੇ ਜਮੈਣ ਤੇ ਨਮਕ ਪਾ ਲਿਆ। ਹੁਣ ਇਹਨੂੰ ਮਿਕਸ ਕਰਦੇ ਹਾਂ। ਪੰਜ ਦੋ ਤੋਂ ਪੰਜ ਮਿੰਟ ਆਪਾਂ ਪੂਰਾ ਮਿਕਸ ਕਰਨਾ ਇਹਨੂੰ ਇੱਕੋ ਉਹਦੇ 'ਚ, ਇਸ ਤਰ੍ਹਾਂ ਇੱਕੋ 'ਚ। ਦੇਖੋ ਜੀ, ਐ ਇਕਸਾਰ ਹੋ ਗਿਆ ਤੇ ਨਾਲੇ ਨਾ ਇਹਦਾ ਰੰਗ ਵੀ ਬਦਲ ਗਿਆ, ਲਾਈਟ ਕਲਰ ਦਾ ਹੋ ਗਿਆ ਇਹ। ਪਹਿਲਾਂ ਡਾਰਕ ਸੀ, ਹੁਣ ਲਾਈਟ ਕਲਰ ਦਾ ਹੋ ਗਿਆ। ਮਿਕਸ ਇੰਨਾ ਕਰਨਾ ਵੀ ਆਪਾਂ। ਲਓ ਜੀ, ਆਪਣੇ ਭੱਲੇ ਤਿਆਰ ਹੈ, ਆਪਾਂ ਇੱਧਰ ਕੱਢ ਲਏ। ਜਿੰਨੇ ਤੁਸੀਂ ਖਾਣੇ ਆ ਜੀ ਉਨੇ ਬਸ ਪਾਣੀ 'ਚ ਪਾ ਲਓ। ਇਹਨਾਂ ਨੂੰ ਇਸ ਤਰ੍ਹਾਂ ਨਿਚੋੜ ਨਿਚੋੜ ਸਾਰਾ ਜਿਹੜਾ ਵਾਧੂ ਦਾ ਤੇਲ ਹੁੰਦਾ ਉਹ ਵਿੱਚੋਂ ਨਿਕਲ ਜਾਂਦਾ। ਬਹੁਤ ਸੌਫਟ ਬਣਦੇ ਆ ਜੀ। ਦੇਖੋ, ਸਾਰਾ ਤੇਲ ਆ ਜਿਹੜਾ ਨਿਕਲ ਜਾਂਦਾ ਬਾਹਰ। ਇੱਧਰ ਆਪਾਂ ਪਲੇਟ 'ਚ ਪਾ ਲਏ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸੌਸ, ਖੱਟੀ ਮਿੱਠੀ ਸੌਸ। ਫਿਰ ਆਪਾਂ ਪਾਵਾਂਗੇ ਮਿੱਠੀ ਦਹੀਂ। ਦਹੀਂ ਵੱਧ ਹੀ ਪਾਏ ਜੀ, ਦਹੀਂ ਨਾਲ ਹੀ ਸਵਾਦ ਲੱਗਦੇ ਹੈ ਨਾ। ਫਿਰ ਆਪਾਂ ਪਾਵਾਂਗੇ ਜੀ, ਚਮਚ ਲੈ ਲਈਏ ਆਪਾਂ, ਜੀਰਾ ਤੇ ਸੌਂਫ ਦਾ ਪਾਊਡਰ ਬਣਾਇਆ ਸੀ ਉਹ। ਇਹ ਆਪਣੇ ਕੋਲੇ ਹੈਗਾ ਭੁੰਨਿਆ ਹੋਇਆ ਭੁੰਨਿਆ ਜੀਰਾ।
ਫਿਰ ਆਪਾਂ ਪਾਵਾਂਗੇ ਨਮਕ। ਨਮਕ ਬਸ ਦੇਖ ਕੇ ਪਾਇਓ, ਕਿਉਂਕਿ ਆਪਾਂ ਪਹਿਲਾਂ ਭੱਲਿਆਂ 'ਚ ਵੀ ਪਾਇਆ ਹੈ ਨਾ। ਤੇ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ ਤੇ ਚਾਟ ਮਸਾਲਾ। ਤੇ ਥੋੜ੍ਹੇ ਜਿਹੇ ਆਪਾਂ ਪਾ ਦਾਂਗੇ ਅਨਾਰ। ਵਿੱਚ ਤੁਸੀਂ ਪਾ ਦਿਓ ਜੀ ਉੱਤੇ ਕਿਸ਼ਮਿਸ਼, ਇਹਦੇ ਨਾਲ ਖੱਟਾ ਮਿੱਠਾ ਜਿਹਾ ਸਵਾਦ ਆਉਂਦਾ। ਤੇ ਉੱਤੇ ਹੋਰ ਪਾ ਦਿਓ ਮਿੱਠੀ ਦਹੀਂ। ਜੇ ਤੁਹਾਡੇ ਕੋਲ ਪਾਪੜੀ ਹੈ, ਪਾਪੜੀ ਪਾ ਲਓ ਜੀ। ਤੇ ਇਸ ਤਰ੍ਹਾਂ ਬਣਾਓ ਤੇ ਸਾਨੂੰ ਵੀ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਵੀਡੀਓ। ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਬਟਨ ਨੱਪ ਲਿਓ ਤਾਂ ਜੋ ਵੀਡੀਓ ਤੁਹਾਨੂੰ ਮਿਲ ਸਕੇ। ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।